JALANDHAR ਵੈਸਟ ਦੇ ਲੋਕਾਂ ਨੂੰ ਮੈਂ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਜਿਸ ਤਰੀਕੇ ਨਾਲ JALANDHAR ਦੇ ਲੋਕਾਂ ਨੇ ਐਡੇ ਵੱਡੇ ਮੈਂਡੇਟ ਨਾਲ ਪਹਿਲਾਂ ਇਹਨਾਂ ਨੂੰ ਜਿਤਾਇਆ, ਆਮ ਆਦਮੀ ਪਾਰਟੀ ਨੇ ਇੱਕ ਬਿਹਤਰ ਪਲੇਟਫਾਰਮ ਦਿੱਤਾ ਔਰ ਪੰਜਾਬ ਦੀ ਜਿਹੜੀ ਐਡੀ ਇਤਿਹਾਸਿਕ ਵਿਧਾਨ ਸਭਾ 'ਚ ਪਹੁੰਚਾਇਆ, ਉਹਨਾਂ ਲੋਕਾਂ ਨੇ ਆਪਣੇ ਨਿੱਜੀ ਹਿੱਤਾਂ ਵਾਸਤੇ ਸਿਰਫ ਔਰ ਸਿਰਫ ਆਪਣੇ ਫਾਇਦੇ ਲਈ ਨਾ ਸਿਰਫ ਪੰਜਾਬ ਬਲਕਿ JALANDHAR ਦੀ ਵੈਸਟ ਕਨਸਟੀਟੂਐਂਸੀ ਦੇ ਲੋਕਾਂ ਨਾਲ ਧੋਖਾ ਵੀ ਕੀਤਾ ਆ। ਇਹਨਾਂ ਨੂੰ ਸਬਕ ਸਿਖਾਉਣ ਦਾ ਵਕਤ ਹੁਣ ਆ ਗਿਆ। ਪਿਛਲੇ 2.5 ਸਾਲਾਂ 'ਚ ਜਿੱਥੇ ਭਗਵੰਤ ਮਾਨ ਜੀ ਦੀ ਸਰਕਾਰ ਨੇ 300 ਯੂਨਿਟ ਫ੍ਰੀ ਬਿਜਲੀ ਦੇ ਕੇ 90% ਲੋਕਾਂ ਦਾ ਅੱਜ ਬਿਜਲੀ ਦਾ ਬਿੱਲ ਪੰਜਾਬ 'ਚ ਜ਼ੀਰੋ ਆ ਰਿਹਾ। ਮਹਿੰਗਾਈ ਦੇ ਜ਼ਮਾਨੇ 'ਚ ਇੱਕ ਆਮ ਸਧਾਰਨ ਪੰਜਾਬੀ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਅਸੀਂ ਕੰਮਾਂ ਦੇ ਆਧਾਰ ਤੇ ਵੋਟ ਮੰਗਣਾ ਹੈ। ਹੁਣ ਜਿਹੜਾ 10 ਜੁਲਾਈ ਨੂੰ ਇਲੈਕਸ਼ਨ ਹੋਣ ਜਾ ਰਿਹਾ JALANDHAR ਵੈਸਟ, ਜਿਹਦੇ ਲਈ ਸਾਡੇ ਸਤਿਕਾਰਯੋਗ ਬਹੁਤ ਹੀ ਪੜ੍ਹੇ ਲਿਖੇ ਸੁਲਝੇ, ਜਿਨ੍ਹਾਂ ਦੇ ਫਾਦਰ ਸਾਹਿਬ ਵੀ ਇੱਕ ਬਹੁਤ ਵੱਡੇ ਲੀਡਰ ਇਸ ਸ਼ਹਿਰ ਦੀ ਨੁਮਾਇੰਦਗੀ ਕਰਦੇ ਰਹੇ, ਪੰਜਾਬ ਦੀ ਵਿਧਾਨ ਸਭਾ 'ਚ ਲੋਕਲ ਬਾਡੀ ਦੇ ਮਿਨਿਸਟਰ ਵੀ ਰਹੇ ਆ, ਸੀਨੀਅਰ ਮੋਸਟ ਸਾਫ ਸੁਥਰਾ ਕਿਰਦਾਰ। ਇਹ ਇਲੈਕਸ਼ਨ ਲੋਟੂਆਂ ਦੇ ਟੋਲਾ ਵਰਸੇਜ ਇੱਕ ਇਮਾਨਦਾਰ, ਕਾਬਲ, ਪੜ੍ਹੇ ਲਿਖੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਵਿਚਕਾਰ ਹੋਣ ਵਾਲਾ ਫੈਸਲਾ JALANDHAR ਵੈਸਟ ਵਾਲਿਆਂ ਨੇ ਕਰਨਾ।